ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਕੀ ਹਾਲ ਚਾਲ ਹੈ ਸਾਰੇ ਕਿਸਾਨ ਭਰਾਵਾਂ ਦਾ? ਅੱਜ ਫੇਰ ਆਪਾਂ ਦੁਬਾਰਾ ਜਿਹੜਾ ਮੰਡੀਆਂ ਦੇ ਰੇਟ ਨੇ, ਆਪਾਂ ਉਹਨਾਂ ਬਾਰੇ ਗੱਲਬਾਤ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕਿਹੜੀਆਂ ਮੰਡੀਆਂ ਦੇ ਵਿੱਚ ਕੀ ਕੀ ਰੇਟ ਨੇ ਜਿਹੜੇ 1509 ਦੇ, 1718 ਦੇ, 1847 ਦੇ, 1121 ਦੇ ਰੇਟ ਜਿਹੜੇ ਚੱਲ ਰਹੇ ਨੇ, ਕਿੰਨੀ ਕਿੰਨੀ ਕੁ ਬੋਰੀ ਮੰਡੀ ਦੇ ਵਿੱਚ ਜਿਹੜੀ ਝੋਨਾ ਪਹੁੰਚ ਰਿਹਾ, ਕਿੰਨਾ ਕੁ ਵਪਾਰੀ ਜਿਹੜਾ ਰਿਸਪੌਂਸ ਜਿਹੜਾ ਦੇ ਰਿਹਾ ਝੋਨੇ ਵੱਲ ਨੂੰ ਤੇ ਕਿਹੜੀਆਂ ਮੰਡੀਆਂ ਦੇ ਵਿੱਚ ਝੋਨਾ ਪੰਜਾਬ ਦੇ ਵਿੱਚ ਆਉਣਾ ਸਟਾਰਟ ਹੋਇਆ, ਕਿਉਂਕਿ ਪੰਜਾਬ ਦੇ ਵਿੱਚ ਕਟਾਈ ਜਿਹੜੀ ਹਜੇ ਥੋੜ੍ਹੀ ਬਹੁਤੀ ਹੀ ਚਾਲੂ ਜਿਹੜੀ ਹੋਈ ਆ। ਕਿਸੇ ਕਿਸੇ ਮੰਡੀ ਦੇ ਵਿੱਚ ਝੋਨਾ ਜਿਹੜਾ ਆਉਣ ਲੱਗਿਆ ਪੰਜਾਬ ਦੇ ਵਿੱਚ। ਅੱਜ ਮੈਂ ਤੁਹਾਨੂੰ ਪੰਜਾਬ, ਹਰਿਆਣਾ, ਯੂਪੀ ਦੀਆਂ ਮੰਡੀਆਂ ਦੇ ਰੇਟ ਨੇ ਜਿਹੜੇ ਤੁਹਾਡੇ ਨਾਲ ਸ਼ੇਅਰ ਕਰਾਂਗਾ ਵੀ ਕਿੰਨਾ ਕੁ ਝੋਨਾ ਮੰਡੀਆਂ ਦੇ ਵਿੱਚ ਆ ਰਿਹਾ ਤੇ ਕੀ ਕੀ ਰੇਟ ਨੇ ਜਿਹੜੇ ਉੱਥੇ ਝੋਨੇ ਦੇ ਲੱਗ ਰਹੇ ਨੇ। ਇੱਕ ਵੀਰੇ, ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ, ਕਿਉਂਕਿ ਜਿਹੜਾ ਆਪਣਾ ਪਹਿਲਾ ਚੈਨਲ ਸੀ ਉਹ ਹੈਕ ਹੋ ਚੁੱਕਿਆ YouTube 'ਤੇ, ਉਹ ਚੱਲ ਨਹੀਂ ਰਿਹਾ। ਇਸ ਲਈ ਸਾਰਿਆਂ ਨੂੰ ਬੇਨਤੀ ਆ, ਇਹ ਆਪਣਾ ਨਵਾਂ ਚੈਨਲ ਜਿਹੜਾ ਦੁਬਾਰਾ ਬਣਾਇਆ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਜੋ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਰੇ, ਅੱਜ ਆਪਾਂ ਗੱਲ ਕਰਦੇ ਹਾਂ ਪਹਿਲਾਂ ਪੰਜਾਬ ਦੀਆਂ ਮੰਡੀਆਂ ਦੀ। ਪੰਜਾਬ ਦੀਆਂ ਮੰਡੀ ਦੇ ਵਿੱਚ ਕਿਹੜੀ ਕਿਹੜੀ ਜਗ੍ਹਾ ਝੋਨਾ ਜਿਹੜਾ ਆਇਆ। ਜੰਡਿਆਲਾ ਮੰਡੀ ਦੇ ਵਿੱਚ ਝੋਨਾ ਪਹੁੰਚਿਆ, ਅੰਮ੍ਰਿਤਸਰ ਮੰਡੀ ਦੇ ਵਿੱਚ ਪਹੁੰਚਿਆ ਤੇ ਬਟਾਲਾ ਮੰਡੀ ਦੇ ਵਿੱਚ ਵੀ ਝੋਨਾ ਜਿਹੜਾ 1509 ਆਉਣਾ ਸਟਾਰਟ ਹੋਇਆ। ਆਪਾਂ ਗੱਲ ਕਰਦੇ ਹਾਂ ਲਾਡਵਾਂ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2200 ਤੋਂ ਲੈ ਕੇ 2765 ਰੁਪਏ ਤੱਕ ਜਿਹੜਾ ਵਿਕਿਆ ਲਾਡਵਾਂ ਮੰਡੀ ਦੇ ਵਿੱਚ ਤੇ 5000 ਬੋਰੀ ਜਿਹੜੀ ਉੱਥੇ ਪਹੁੰਚੀ ਆ। ਉਸ ਤੋਂ ਅੱਗੇ ਗੱਲ ਕਰਦੇ ਹਾਂ ਆਪਾਂ ਰਾਡੋਰ ਮੰਡੀ ਦੇ ਵਿੱਚ ਜਿਹੜਾ 1509 ਝੋਨਾ ਉਹ 2150 ਰੁਪਏ ਤੋਂ ਲੈ ਕੇ 2705 ਰੁਪਏ ਤੱਕ ਜਿਹੜਾ ਪਹੁੰਚਿਆ। ਸੁਪਰ 52 ਝੋਨਾ ਜਿਹੜਾ ਇਹ ਹਰਿਆਣਾ ਦੇ ਵਿੱਚ ਜਿਹੜਾ ਹੁੰਦਾ, 2100 ਤੋਂ ਲੈ ਕੇ 2260 ਰੁਪਏ ਤੱਕ ਝੋਨਾ ਜਿਹੜਾ ਇਹ ਵਿਕਿਆ। 1509 ਦੀ 2000 ਬੋਰੀ ਜਿਹੜੀ ਰਡੌਰ ਮੰਡੀ ਦੇ ਵਿੱਚ ਜਿਹੜੀ ਆਮਦ ਹੋਈ ਆ। ਉਸ ਤੋਂ ਅੱਗੇ ਇੰਦਰੀ ਮੰਡੀ ਦੇ ਵਿੱਚ 5000 ਬੋਰੀ ਜਿਹੜੀ ਪਹੁੰਚੀ ਆ, ਉੱਥੇ 1509 ਝੋਨਾ ਜਿਹੜਾ 2200 ਤੋਂ ਲੈ ਕੇ 2715 ਰੁਪਏ ਤੱਕ ਜਿਹੜਾ ਇਹ ਵਿਕਿਆ। ਆਪਣੇ ਪੰਜਾਬ ਦੇ ਨਾਲ ਲੱਗਦਾ ਟੋਹਾਣਾ ਮੰਡੀ ਦੇ ਵਿੱਚ 150 ਬੋਰੀ ਜਿਹੜੀ ਪਹੁੰਚੀ ਆ ਝੋਨੇ ਦੀ ਤੇ ਉੱਥੇ ਇਹਦਾ ਰੇਟ ਆ ਜਿਹੜਾ 2600 ਰੁਪਏ ਤੱਕ ਜਿਹੜਾ ਇਹ ਵਿਕਿਆ 1509 ਝੋਨਾ। ਸਿਰਸਾ ਮੰਡੀ ਦੇ ਵਿੱਚ 1509 ਦਾ ਰੇਟ ਜਿਹੜਾ 2000 ਤੋਂ ਲੈ ਕੇ 2500 ਰੁਪਏ ਤੱਕ ਜਿਹੜਾ ਵਧੀਆ ਝੋਨਾ ਜਿਹੜਾ ਵਿਕਿਆ। ਰਤੀਆ ਮੰਡੀ ਦੇ ਵਿੱਚ ਜਿਹੜੀ 100 ਕੁ ਬੋਰੀ ਝੋਨੇ ਦੀ ਆਮਦ ਹੋਈ ਆ, ਉੱਥੇ 1509 ਦਾ ਜਿਹੜਾ ਰੇਟ ਆ 2550 ਰੁਪਏ ਤੱਕ ਜਿਹੜਾ ਵਿਕਿਆ। ਉਸ ਤੋਂ ਅੱਗੇ ਨਰੇਲਾ ਮੰਡੀ ਦੇ ਵਿੱਚ 1000 ਬੋਰੀ ਜਿਹੜੀ ਪਹੁੰਚੀ ਆ 1509 ਦੀ, ਉੱਥੇ 2300 ਤੋਂ ਲੈ ਕੇ 2670 ਰੁਪਏ ਤੱਕ ਜਿਹੜਾ ਇਹ ਵਿਕਿਆ। ਕਰਨਾਲ ਮੰਡੀ ਦੇ ਵਿੱਚ ਜਿਹੜਾ ਰੇਟ ਆ 1509 ਦਾ, ਇਹ ਉੱਥੇ ਚੱਲ ਰਿਹਾ 2625 ਰੁਪਏ। ਲਗਭਗ 2-3 ਦਿਨਾਂ ਤੋਂ ਜਿਹੜਾ ਇਹੀ ਰੇਟ ਜਿਹੜਾ ਇੱਥੇ ਕਰਨਾਲ ਮੰਡੀ ਦੇ ਵਿੱਚ ਬਣਿਆ ਹੋਇਆ।
ਤੇ ਗਰੌਂਡਾ ਮੰਡੀ ਦੇ ਵਿੱਚ ਜਿਹੜਾ 1509 ਝੋਨਾ ਇਹ 2685 ਰੁਪਏ ਜਿਹੜਾ ਵਿਕਿਆ ਤੇ 5000 ਬੋਰੀ ਆ ਜਿਹੜੀ ਉੱਥੇ 1509 ਝੋਨੇ ਦੀ ਜਿਹੜੀ ਪਹੁੰਚੀ ਆ। ਉਸ ਤੋਂ ਅੱਗੇ ਗੱਲ ਕਰਦੇ ਆਪਾਂ ਪੰਜਾਬ ਦੀ। ਪੰਜਾਬ ਦੀ ਜੰਡਿਆਲਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ ਸਟਾਰਟਿੰਗ ਹਜੇ ਜਿਹੜੀ ਇਹਦੀ ਹੋਈ ਆ, 2450 ਰੁਪਏ ਜਿਹੜਾ ਇਹ ਵਿਕਿਆ, 1000 ਕੁ ਬੋਰੀ ਇਹਦੀ ਪਹੁੰਚੀ ਆ। ਅੰਮ੍ਰਿਤਸਰ ਦੇ ਵਿੱਚ 1509 ਝੋਨਾ ਜਿਹੜਾ 2410 ਰੁਪਏ ਤੋਂ 2550 ਰੁਪਏ ਤੱਕ ਜਿਹੜਾ ਇਹ ਵਿਕਿਆ। ਉਸ ਤੋਂ ਅੱਗੇ ਬਟਾਲਾ ਮੰਡੀ ਦੇ ਵਿੱਚ 1509 ਝੋਨਾ ਜਿਹੜਾ 2525 ਰੁਪਏ ਤੱਕ ਜਿਹੜਾ ਇਹ ਵਿਕਿਆ। ਪੰਜਾਬ ਦੇ ਵਿੱਚ ਇਹ ਤਿੰਨ ਚਾਰ ਮੰਡੀਆਂ ਦੇ ਵਿੱਚ ਜਿਹੜਾ ਝੋਨਾ ਹਜੇ ਆਉਣਾ ਸਟਾਰਟ ਹੋਇਆ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਹਜੇ 1509 ਦੀ ਕਟਾਈ ਇੰਨੀ ਜ਼ਿਆਦਾ ਸਟਾਰਟ ਨਹੀਂ ਹੋਈ। ਅੰਮ੍ਰਿਤਸਰ ਏਰੀਏ ਦੇ ਵਿੱਚ ਹੀ ਇੱਕਾ ਦੁੱਕਾ ਕਟਾਈ ਜਿਹੜੀ ਝੋਨੇ ਦੀ ਹੋ ਰਹੀ ਆ। ਉਸ ਤੋਂ ਅੱਗੇ ਗੱਲ ਕਰਦੇ ਆਪਾਂ MP ਦੇ ਵਿੱਚ, ਡਾਬਰਾ ਮੰਡੀ ਦੇ ਵਿੱਚ, MP ਦੇ ਵਿੱਚ ਜਿਹੜਾ ਝੋਨਾ 1509 2000 ਤੋਂ ਲੈ ਕੇ 2724 ਰੁਪਏ ਤੱਕ ਜਿਹੜਾ ਇਹ ਵਿਕਿਆ। ਤੇ ਰਾਜਸਥਾਨ ਦੀ ਬੂੰਦੀ ਮੰਡੀ ਦੇ ਵਿੱਚ 17-18 ਮਸ਼ੀਨ ਵਾਲਾ ਝੋਨਾ ਜਿਹੜਾ ਇਹ 3600 ਰੁਪਏ ਤੋਂ ਲੈ ਕੇ 3950 ਰੁਪਏ ਤੱਕ ਜਿਹੜਾ ਇਹ ਵਿਕਿਆ। ਤੇ ਸੁਗੰਧਾ ਝੋਨਾ ਜਿਹੜਾ ਇਹ 2200 ਤੋਂ ਲੈ ਕੇ 2365 ਰੁਪਏ ਤੱਕ ਜਿਹੜਾ ਇਹ ਝੋਨਾ ਜਿਹੜਾ ਬੂੰਦੀ ਮੰਡੀ ਦੇ ਵਿੱਚ ਇਹ ਵਿਕਿਆ। ਤੇ ਵੀਰੇ, ਜਿਹੜੇ ਆਹ ਰੇਟ ਨੇ ਮੰਡੀਆਂ ਦੇ ਵਿੱਚ ਲਗਭਗ ਸਾਰੇ ਕਿਤੇ ਇੱਕੋ ਜਿਹੇ ਰੇਟ ਜਿਹੜੇ ਚੱਲ ਰਹੇ ਨੇ, ਕੋਈ ਜ਼ਿਆਦਾ ਫਰਕ ਨਹੀਂ, ਕਿਤੇ 150 ਰੁਪਏ ਦਾ ਜਿਹੜਾ ਰੇਟ ਦਾ ਫਰਕ ਪੈ ਰਿਹਾ। ਹਜੇ ਪੰਜਾਬ ਦੇ ਵਿੱਚ ਰੇਟ ਜਿਹੜੇ ਹੋਰ ਅਪ ਹੋਣੇ ਚਾਹੀਦੇ ਨੇ, ਕਿਉਂਕਿ ਹਜੇ ਪੰਜਾਬ ਦੇ ਵਿੱਚ ਵਪਾਰੀ ਜਿਹੜਾ ਇੰਨਾ ਨਹੀਂ ਆਉਣ ਲੱਗੇ। ਪਰ ਪਿਛਲੇ ਸਾਲ ਨੂੰ ਰੇਟ ਜਿਹੜੇ ਥੋੜ੍ਹੇ ਜਿਹੇ ਡਾਊਨ ਨੇ, ਜਿਵੇਂ ਪਿਛਲੇ ਸਾਲ ਇਸ ਆਹ ਦਿਨਾਂ ਦੇ ਵਿੱਚ ਰੇਟ ਜਿਹੜੇ 3000 ਦੇ ਆਸ-ਪਾਸ ਜਿਹੜੇ ਚੱਲ ਰਹੇ ਸੀ, ਇਸ ਵਾਰੀ ਥੋੜ੍ਹੇ ਜਿਹੇ ਘੱਟ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋ ਕਿੰਨੀ ਕੁ ਡਿਮਾਂਡ ਜਿਹੜੀ ਵੱਧਦੀ ਆ, ਕਿੰਨਾ ਕੁ ਵਪਾਰੀ ਜਿਹੜਾ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਆਉਂਦਾ ਤੇ ਕਿੰਨਾ ਕੁ ਜਿਹੜਾ ਰੇਟ ਇਹ ਝੋਨੇ ਦਾ 1509 ਦਾ ਬਣਦਾ। ਬਾਕੀ ਵੀਰੇ, ਤੁਸੀਂ ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਵੀ ਆਪਾਂ ਵੀਡੀਓ ਬਣਾਈਏ ਤੁਹਾਡੇ ਤੱਕ ਪਹੁੰਚ ਸਕੇ। ਜਿਹੜੀ ਨਵੀਂ ਨਵੀਂ ਜਾਣਕਾਰੀ ਹੈ ਝੋਨੇ ਦੀ, ਆਪਾਂ ਖੇਤੀਬਾੜੀ ਵਾਲੇ ਜੋ ਵੀ ਆਪਾਂ ਗੱਲ ਕਰਦੇ ਹਾਂ, ਤੁਹਾਡੇ ਨਾਲ ਸ਼ੇਅਰ ਜ਼ਰੂਰ ਹੋ ਸਕੇ। ਬਾਕੀ ਜਿਹੜੇ ਨਵੇਂ ਵੀਰ ਚੈਨਲ ਨੂੰ ਦੇਖਦੇ ਨੇ, ਘੰਟੀ ਵਾਲਾ ਬਟਨ ਦਬਾ ਕੇ ਜ਼ਰੂਰ ਲਾਈਕ ਕਰਿਆ ਕਰੋ। ਧੰਨਵਾਦ।